ਲਓ ਜੀ, ਆਹ ਵੀਡੀਓ ਦਿਖਾਉਂਦੇ ਆ ਤੁਹਾਨੂੰ। ਦੇਖੋ, ਇੱਕ ਨਹੀਂ, ਕਈ ਕਈ ਚਰਖੇ ਚੱਲ ਰਹੇ ਜੀ ਇੱਥੇ। ਆਹ ਦੇਖੋ, ਦੇਖੋ ਜੀ, ਪੰਜਾਬੀ ਵਿਰਸੇ ਦੇ ਨਾਲ ਸੰਬੰਧਿਤ ਹੈਗਾ ਇਹ ਸਾਰਾ ਵੀਡੀਓ। ਇੱਕ ਨਹੀਂ, ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈ ਚਰਖੇ ਚੱਲਦੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਪੰਜਾਬੀਆਂ ਦੀ ਜਿਹੜੀ ਹੈ ਸ਼ਾਨ charkha, charkha ਚੱਲਦਾ ਦਿਖਾ ਰਹੇ ਹਾਂ ਤੇ ਨਾਲ ਇਹਨਾਂ ਬੀਬੀਆਂ ਦੇ ਨਾਲ ਗੱਲਾਂ ਬਾਤਾਂ ਵੀ ਕਰਾਂਗੇ। ਵੀਡੀਓ ਬਸ ਅਖੀਰ ਤੱਕ ਦੇਖੀ ਜਾਇਓ ਜੀ। ਇੱਕ ਨਹੀਂ ਚੱਲ ਰਿਹਾ, ਕਈ ਚੱਲ ਰਹੇ ਆ। ਆਹ ਦੇਖੋ ਜੀ, ਆਹ charkha ਚੱਲ ਰਿਹਾ ਜੀ ਇੱਕ। ਆਹ ਦੇਖੋ, ਮਾਤਾ ਜੀ charkha ਚਲਾ ਰਹੇ ਆ। ਵਾਹ ਜੀ ਵਾਹ, ਕਮਾਲ ਕੀਤਾ ਹੋਇਆ ਜੀ। ਆਹ ਦੇਖੋ, ਇੱਕ ਹੋਰ charkha ਚੱਲ ਰਿਹਾ ਜੀ। ਐਦਾਂ ਬਣਦੀ ਗੱਲ ਜੀ। ਤੁਹਾਨੂੰ ਚਰਖੇ ਦੇ ਵੀਡੀਓ ਦੀ ਬੜੀ ਡਿਮਾਂਡ ਕਰਦੇ ਸੀਗੇ ਕਿ ਚੱਲਦਾ ਦਿਖਾਓ ਜੀ। ਅੱਜ ਤੁਹਾਨੂੰ ਇੱਕ ਨਹੀਂ, ਕਈ ਚਰਖੇ ਚੱਲਦੇ ਦਿਖਾਉਂਦੇ ਆ ਜੀ। ਇਹ ਰਿਪੇਅਰ ਕਰ ਰਹੇ ਜੀ, ਕੀ ਕਰ ਰਹੇ ਜੀ ਚਰਖੇ ਨੂੰ ਕੀ?
ਇਹ ਜੀ ਕਾ ਤਕੂਆ ਹੀ ਖਰਾਬ ਹੋ ਗਿਆ।
ਹਾਂਜੀ।
ਤਕੂਏ ਚ ਵਲ ਪੈ ਗਿਆ।
ਅੱਛਾ, ਵਲ ਪੈ ਗਿਆ ਇਹਦੇ ਚ, ਤਕੂਏ ਚ ਵਲ ਪੈ ਗਿਆ। ਇਹ ਤੇ ਗਾਣੇ ਵੀ ਬਣੇ ਹੋਏ ਆ ਵੀ ਤਕੂਏ ਚ ਵਲ ਪੈ ਗਿਆ।
ਤਕੂਏ 'ਚ ਵਲ ਪੈ ਗਿਆ।
ਲਓ ਜੀ, ਆਹ ਦੇਖੋ ਜੀ ਚਰਖੇ, ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਚਰਖੇ ਚੱਲਦੇ ਦਿਖਾ ਰਹੇ ਹਾਂ ਤੁਹਾਨੂੰ ਜੀ। ਐਕਚੁਅਲੀ ਸੈਕਟਰ 17 ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਅਸੀਂ ਇਸ ਸਮੇਂ ਖੜੇ ਹਾਂ ਔਰ ਖਾਦੀ ਆਸ਼ਰਮ ਵਾਲਿਆਂ ਦਾ ਸ਼ੋਰੂਮ ਹੈ, ਉਹਦੇ ਬਾਹਰਲੇ ਪਾਸੇ ਜਿਹੜਾ ਚਰਖੇ ਚਲਾਏ ਜਾ ਰਹੇ ਹੈ। ਇਹਨਾਂ ਦੇ ਨਾਲ ਗੱਲ ਵੀ ਕਰਾਂਗੇ, ਗੱਲਬਾਤ ਵੀ ਕਰਾਂਗੇ ਬੀਬੀਆਂ ਦੇ ਨਾਲ। ਆਹ ਪੂਣੀਆਂ ਕਿਹੜੀਆਂ ਹੁੰਦੀਆਂ, ਦੱਸਿਓ ਜੀ, ਪੂਣੀਆਂ ਕਿਹਨੂੰ ਕਹਿੰਦੇ ਆ? ਆਹ ਹੈ ਜੀ ਪੂਣੀਆਂ। ਆਹ ਦੇਖੋ ਜੀ ਪੂਣੀਆਂ ਕਈਆਂ ਨੂੰ। ਤੱਕਲਾ ਜੀ, ਹੱਥ ਲਾ ਕੇ ਦੱਸਣਾ ਜੀ। ਆਹ ਹੈ ਜੀ ਤੱਕਲਾ ਜੀ, ਹਾਂ ਜੀ।
ਇਹ ਨਿਚਲਾ।
ਹੋਰ ਕਿਹੜੇ ਕਿਹੜੇ ਪਾਰਟ ਹੁੰਦੇ ਜੀ ਚਰਖੇ ਦੇ ਜੀ?
ਚਰਖੇ ਦੇ ਹੁੰਦੇ ਆ।
ਆਹ ਮਾਲ ਜੀ, ਆਹ ਮਾਲ ਤੇ ਹੱਥ ਲਾ ਕੇ ਦੱਸੋ ਜੀ।
ਇਹ ਪਟਾ ਹੋ ਗਿਆ।
ਆਹ ਪਟਾ ਹੋ ਗਿਆ ਜੀ। ਆਹ ਹੈ ਬੇਬੇ ਬਹੁਤ ਕਰਾਰੀ ਹੈ, ਬੇਬੇ ਦੱਸੂਗੀ। ਬੇਬੇ, ਸਾਰਾ ਕੁਝ ਦੱਸ ਦੇ ਅੱਜ। ਪਿੰਡ ਕਿਹੜਾ ਤੁਹਾਡਾ ਜੀ?
ਮੌਲੀ ਹੈ ਬਾਈ।
ਮੌਲੀ ਹੈ ਪਿੰਡ ਜੀ। ਇਹ ਸਾਰੇ ਮੌਲੀ ਵਾਲੇ ਇਕੱਠੇ ਹੋਏ ਪਏ ਸਾਰੇ।
ਨਹੀਂ, ਸਾਰੇ ਨਹੀਂ, ਅਸੀਂ ਦੋ ਜਣੇ।
ਦੋ ਜਣੀਆਂ ਤੁਸੀਂ ਮੌਲੀ ਵਾਲੀਆਂ। ਤੇ ਆਹ ਹੁਣ ਦੱਸਿਓ ਜਰਾ ਪਾਰਟ, ਕਹਿੰਦੇ ਪਤਾ ਨਹੀਂ ਲੱਗਦਾ ਚਰਖੇ ਦਾ ਕਿਹੜਾ ਸਮਾਨ ਕਿਹੜਾ। ਆਹ ਕੀ ਹੈ ਤੁਹਾਡਾ ਜੀ?
ਆਹ ਤਾਂ ਹੋ ਗਈ ਚਰਮਖਾਂ।
ਹਾਂ, ਚਰਮਖਾਂ ਹੋ ਗਈਆਂ ਜੀ।
ਆਹ ਹੋ ਗਿਆ ਤੱਕਲਾ।
ਆਹ ਹੋ ਗਿਆ ਤੱਕਲਾ ਜੀ।
ਆਹ ਹੋ ਗਿਆ charkha.
ਆਹ ਹੋ ਗਿਆ charkha ਜੀ।
ਆਹ ਮਾਲ ਹੋ ਗਈ।
ਆਹ ਹੋ ਗਈ ਜੀ ਮਾਲ ਜੀ। ਬੇਬੇ, ਉਮਰ ਕਿੰਨੀ ਤੁਹਾਡੀ?
ਹੋਣੀ ਬਾਈ 75 ਸਾਲ।
75 ਸਾਲ ਦੀ, ਪੂਰੇ ਮਾਸ਼ਾਅੱਲਾ ਕਾਇਮ ਪਏ ਤੁਸੀਂ। charkha ਘਰੇ ਵੀ ਚਲਾਉਂਦੇ ਤੁਸੀਂ? ਹੈਂ, ਤੁਹਾਡੇ ਘਰਾਂ ਚੋਂ ਬਾਕੀ ਵੀ ਤੁਹਾਡੇ ਬਜ਼ੁਰਗ ਵੀ ਚਲਾਉਂਦੇ ਹੁੰਦੇ ਸੀਗੇ? ਚਲਾਉਂਦੇ ਸੀਗੇ। ਲਓ, ਚਲਾ ਕੇ ਦਿਖਾਓ ਜੀ ਦੁਬਾਰਾ ਇੱਕ ਵਾਰੀ ਜੀ। ਆਹ ਦੇਖੋ ਜੀ, ਚਰਖੇ ਨਾਲ ਸੰਬੰਧਿਤ ਜਿੰਨੀਆਂ ਜਿਹੜੀਆਂ ਹੈ ਪੰਜਾਬੀ ਗੀਤ ਹੈਗੇ ਨਾ ਜੀ, ਉਹਨਾਂ ਦੇ ਉੱਤੇ ਵੀ ਕਰਿਓ ਕਮੈਂਟ। ਆਹ ਦੇਖੋ, ਚਰਖੇ ਚੱਲਦੇ ਆ। ਵੀ ਜੀ, ਤੁਹਾਡਾ ਕਿਹੜਾ ਪਿੰਡ ਹੈ ਜੀ? ਹਾਂਜੀ?
ਸਮਲੇਣੀਆਂ ਜੀ।
ਉਹ ਕਿੱਥੇ ਪੈਂਦਾ ਜੀ?
ਰਾਏਪੁਰ ਰਾਣੀ ਕੇ
ਰਾਏਪੁਰ ਰਾਣੀ ਦੇ ਕੋਲ ਜੀ। ਆਹ ਚੰਡੀਗੜ੍ਹ ਦੇ ਜਿੰਨੇ ਆਲੇ ਦੁਆਲੇ ਦੇ ਪਿੰਡ ਹੈ ਨਾ ਜੀ, ਉਹਨਾਂ ਦੇ ਲੋਕਲ ਜਿਹੜੇ ਹੈ ਆਰਟੀਜ਼ਨਸ ਇੱਥੇ ਇਕੱਠੇ ਹੋਏ ਨੇ ਤੇ ਚਰਖੇ ਚਲਾ ਰਹੇ ਨੇ ਜੀ। ਤੁਹਾਡੀ ਕਈ ਵਾਰੀ ਡਿਮਾਂਡ ਹੁੰਦੀ ਹੈ ਕਿ charkha ਚੱਲਦਾ ਦਿਖਾਓ, ਤੇ ਅਸੀਂ ਤੁਹਾਨੂੰ ਦੇਖੋ charkha ਚੱਲਦਾ ਹੋਇਆ ਦਿਖਾ ਰਹੇ ਹਾਂ। ਇਹੀ ਕੁਛ ਕਰਦੇ ਅਸੀਂ Balle Balle Films & Records ਦੇ ਉੱਤੇ।
ਕਿ ਪੁਰਾਣੇ ਵਿਰਸੇ ਦੇ ਨਾਲ ਸੰਬੰਧਿਤ ਗੱਲਾਂ ਬਾਤਾਂ ਜਿਹੜੀਆਂ ਹੈ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਆਹ ਦੇਖੋ ਜੀ, ਖਾਦੀ ਆਸ਼ਰਮ ਚੰਡੀਗੜ੍ਹ ਵਾਲਿਆਂ ਦਾ ਉਪਰਾਲਾ, 15 ਅਗਸਤ ਵਾਲੇ ਦਿਨ ਇਹਨਾਂ ਨੇ ਚਰਖੇ ਜਿਹੜੇ ਹੈ ਇਹ ਚਲਾਏ ਹੈ ਤੇ ਪੁਰਾਣਾ ਜਿਹੜਾ ਸਾਡਾ ਵਿਰਸਾ ਹੈ ਉਸ ਨੂੰ ਜਾਗਰਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਇੱਥੇ ਦੇ ਸੰਚਾਲਕ ਹੈ ਜਿਨ੍ਹਾਂ ਨੇ ਕੰਮ ਕੀਤਾ ਹੈ ਸਾਰਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਮਸਕਾਰ ਜੀ।
नमस्कार।
ਸਰ, ਕੀ ਨਾਮ ਹੈ ਜੀ ਤੁਹਾਡਾ?
मेरा नाम संजय कुमार शर्मा, मैं सचिव खादी आश्रम चंडीगढ़।
ਜੀ।
charkha हमारी आज़ादी का प्रतीक है और जैसा कि गांधी जी ने विकल्प <clears throat> के रूप में इसको स्वतंत्रता की लड़ाई में महत्वपूर्ण योगदान चरखे ने दिया है।
ਜੀ। ਜੀ। ਹੂੰ ਹੂੰ
और गांधी जी ने उस टाइम विकल्प ढूंढा था कि ऐसा कौन सा विकल्प और शस्त्र ढूंढा जाए जिसके लिए देश का राजनीतिक, सोशल, समाज सारा जुड़ सके, आर्थिक सुधार आ सके, लोगों को रोजगार मिल सके। तो चरखे ने महत्वपूर्ण भूमिका आज़ादी में लगाई है।
ਹੂੰ
तो हमने उस विरासत को संभालने की कोशिश की है कि वो सारी विरासत उस टाइम जो charkha चला आज तक भी चल रहा है। तो ये सारा लाइव प्रदर्शन, हम जो कई बार शहरों में बोलते थे कि हमने charkha चलता नहीं देखा, तो हम 15 अगस्त, 26 जनवरी, 2 अक्टूबर को जरूर हमारे आर्टिजन जितने भी हमारे साथ जुड़े हुए हैं कोशिश करते हैं कि वो सारे एक मंच पर आके अपना डेमोस्ट्रेट कर सके, चरखे को चलते हुए दिखा सके कि आज भी charkha खादी बन रही, हाथ से कती और हाथ से बुनी बनी रह जाए।
ਇਹ ਜਿਹੜੀਆਂ ਲੇਡੀਜ਼ ਆਈਆਂ, ਇਹ ਜਿਹੜੀਆਂ ਬੀਬੀਆਂ charkha ਚਲਾ ਰਹੀਆਂ, ਇਹ ਲੋਕਲ ਆਰਟੀਜ਼ਨਸ ਹੈ, ਤੁਹਾਡੇ ਨਾਲ ਐਸੋਸੀਏਟ ਕਿਸ ਤਰ੍ਹਾਂ ਹੋਏ ਨੇ, ਕਿਸ ਤਰ੍ਹਾਂ ਕੰਮ ਕਰਦੇ ਨੇ ਤੁਹਾਡੇ ਨਾਲ ਜੀ?
हाँ जी, ये हमारे साथ शुरू से ही 20-20, 30-30, 40-40 साल से जुड़े हुए हैं। जब से ये संस्था चली है, 79 में संस्था रजिस्टर्ड हुई। वैसे तो किसी दूसरी संस्था के साथ ये काम कर रही थी, पर 79 से इंडिपेंडेंट काम कर रही है।
ਜੀ।
ये सारे हमारे रजिस्टर्ड कार्यकर्ता वो आर्टिजन्स हैं। ये हर साल हम इनको रूटीन में मजदूरी ये काटते हैं, फिर फैब्रिक इससे बनता है, तो लगातार जुड़े रहते हैं। पर साल में एक बार यहाँ आके इकट्ठे दो बार होते हैं।
ਬਹੁਤ ਵਧੀਆ ਜੀ, ਬਹੁਤ ਚੰਗਾ ਲੱਗਿਆ ਜੀ। ਆਹ ਦੇਖੋ ਜੀ, ਫਿਰ charkha ਚੱਲਦਾ ਦਿਖਾ ਰਹੇ ਹਾਂ ਜੀ ਆਪਾਂ।
Thank you very much. Thank.
ਹਾਂਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਸਬਲੇੜੀ ਹੈ।
ਸਬਲੇੜੀ ਹੈ ਜੀ। ਤੁਸੀਂ ਆਲੇ ਦੁਆਲੇ ਦੇ ਪਿੰਡਾਂ ਦੇ ਸਾਰੇ ਜੀ। ਘਰ 'ਚ ਵੀ charkha ਕੱਤਦੇ ਤੁਸੀਂ?
ਹਾਂਜੀ, ਮੇਰੀ ਸੱਸ ਕੱਤੇ ਕਰਾ।
ਸੱਸ ਕੱਤਿਆ ਕਰਦੀ ਤੀ ਹੈ ਨਾ, ਮੈਂ ਸਹੀ ਪੁੱਛਿਆ? ਹੁਣ ਤੁਸੀਂ ਕੱਤਦੇ ਆ ਜੀ। ਵਾਹ ਜੀ ਵਾਹ, ਕਮਾਲ ਦੀ ਗੱਲ ਹੈ ਜੀ। ਆਹ ਦੇਖੋ ਜੀ, ਖਾਦੀ ਵਾਲਿਆਂ ਨੇ ਕਿੰਨਾ ਸੋਹਣਾ ਉਪਰਾਲਾ ਕੀਤਾ ਤੇ ਕਿੰਨਾ ਵਧੀਆ ਕੰਮ ਕੀਤਾ। ਇਹ ਛੋਟਾ ਜਿਹਾ ਵੀਡੀਓ ਚਰਖੇ ਦਾ ਤੁਹਾਡੇ ਨਾਲ ਸਾਂਝਾ ਕੀਤਾ। ਕਰਿਓ ਕਮੈਂਟ, ਚਰਖੇ ਦੇ ਨਾਲ ਜੁੜੇ ਹੋਏ ਗੀਤ, ਗਾਣੇ, ਕਹਾਣੀਆਂ, ਕੁਝ ਵੀ, ਚਾਹੇ ਕਿਤਾਬਾਂ ਦੇ ਨਾਮ ਹੋਣ, ਜ਼ਰੂਰ ਜਿਹੜਾ ਹੈ ਸਾਂਝੇ ਕਰਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੁਣ ਬਣਦਾ ਹੈ ਜੀ। ਪੰਜਾਬੀ ਵਿਰਸੇ ਤੇ ਕੰਮ ਕਰਦੇ ਹੋਏ ਤੁਹਾਨੂੰ charkha ਚੱਲਦਾ ਦਿਖਾਇਆ ਜੀ।